ਵਹੀ ਕਹਤੇ ਹੈ ਕਿ ਸਰਵਿਸ ਤਾਂ ਇੱਕ ਜ਼ਰੀਆ ਹੈ, ਕੁਝ ਤਾਂ ਤੁਹਾਨੂੰ ਸੋਸਾਇਟੀ ਲਈ ਤੇ ਲੋਕਾਂ ਲਈ ਹੀ ਕਰਨਾ ਹੈ। ਤੇ ਸ਼ੁਰੂ ਤੋਂ ਮੈਂ ਕਾਫੀ NGOs ਦਾ ਵੀ ਪਾਰਟ ਰਹੀ ਹਾਂ, ਬਹੁਤ ਸਾਰੀ।
ਹਾਂਜੀ, ਜੇ ਕਹਿੰਦੇ ਕਿ ਅਸੀਂ ਮਿਹਨਤ ਕਰੀਏ ਤੇ ਸਾਨੂੰ ਸਫਲਤਾ ਨਾ ਮਿਲੇ, ਐਵੇਂ ਤਾਂ ਹੋ ਹੀ ਨਹੀਂ ਸਕਦਾ ਕਿ ਅਸੀਂ ਹਾਰਡ ਵਰਕ ਕਰੀਏ, ਅਸੀਂ ਆਪਣੀ ਗੋਲਸ ਨੂੰ ਟਾਈਮ ਦਈਏ ਤੇ ਉਹ ਗੋਲਸ ਜਿਹੜੇ ਨੇ ਉਹ ਅਚੀਵ ਨਾ ਹੋਣ, ਐਵੇਂ ਨਹੀਂ ਹੋ ਸਕਦਾ। ਜਲੰਧਰ ਦੀ ਆਯੂਸ਼ੀ ਨੇ UPSC ਦਾ ਰਿਜ਼ਲਟ ਕੱਲ੍ਹ ਹੀ ਆਇਆ, 186ਵੀਂ ਰੈਂਕ ਜਿਹੜੀ ਹੈ ਉਹ ਹਾਸਲ ਕੀਤੀ ਹੈ। ਤਾਂ ਤੁਸੀਂ ਇੱਕ ਮਿਸਾਲ ਸਮਝ ਸਕਦੇ ਹੋ ਕਿ ਅੱਜ ਦੇ ਸਮੇਂ ਤੇ ਜਿੱਥੇ ਲੋਕ ਪੰਜਾਬ ਦੇ ਜਿਹੜੀ ਕਹਿ ਸਕਦੇ ਹੋ ਯੰਗ ਏਜ ਹੈ ਉਹ ਫੋਰਨ ਵਾਲੇ ਸਾਈਡ ਭੱਜ ਰਹੀ ਹੈ, ਉੱਥੇ ਹੀ ਕੁਝ ਐਵੇਂ ਦੇ ਕੈਂਡੀਡੇਟਸ ਵੀ ਹੈਗੇ ਨੇ ਪੰਜਾਬ ਦੇ ਵਿੱਚ ਜਿਹੜੇ UPSC ਤੱਕ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਨੇ। UPSC ਜਿਹੜਾ ਹੈ ਉਹ ਇੰਡੀਆ ਦਾ ਸਭ ਤੋਂ ਟਫੈਸਟ ਐਗਜ਼ਾਮ ਹੈ ਤੇ ਉਹਦੇ ਵਿੱਚ 186ਵੀਂ ਰੈਂਕ ਹਾਸਲ ਕਰਨਾ ਬੜੀ ਹੀ ਮਿਸਾਲ ਵਾਲੀ ਗੱਲ ਹੈ ਆਪਣੇ ਆਪ ਦੇ ਵਿੱਚ। ਤਾਂ ਬੱਚੋ, ਆਯੂਸ਼ੀ ਜਿਹੜੀ ਹੈਗੀ ਹੈ ਨਾ, ਉਹਨੇ ਪਹਿਲੀ ਵਾਰ ਵੀ ਪੇਪਰ ਦਿੱਤਾ ਸੀ, ਗ੍ਰੈਜੂਏਸ਼ਨ ਚੋਂ ਨਿਕਲਦੇ ਹੀ ਪੇਪਰ ਦਿੱਤਾ ਤੇ ਕਹਿੰਦੇ ਕਿ ਮੇਰਾ ਪ੍ਰੀਲਿਮਸ ਕਲੀਅਰ ਹੋ ਗਿਆ ਸੀ, ਬਟ ਸੀਸੈਟ 'ਚ ਮੈਂ ਅੱਧੇ ਨੰਬਰ ਤੋਂ ਰਹਿ ਗਈ ਸੀ, ਸਿਰਫ ਅੱਧੇ ਨੰਬਰ ਤੋਂ, ਦੇਖੋ ਤੁਸੀਂ। ਤੇ ਫਿਰ ਵੀ ਮੈਂ ਹੌਸਲਾ ਨਹੀਂ ਹਾਰਿਆ, ਨਾ ਹੀ ਮੈਨੂੰ ਨਿਰਾਸ਼ਾ ਹੋਈ ਕਿ ਮੈਂ ਸੋਚਿਆ ਕਿ ਮੈਨੂੰ ਮਿਹਨਤ ਤਾਂ ਕਰਨੀ ਹੀ ਪਊਗੀ। ਆਪਾਂ ਐਕਸਕਿਊਜ਼ ਦੇਣੇ ਸ਼ੁਰੂ ਕਰ ਦਿੰਨੇ ਆ ਕਿ ਬਈ ਆਪਾਂ ਦਿਖਾਵਾਂਗੇ ਤੁਹਾਨੂੰ ਆਯੂਸ਼ੀ ਦੀ ਵੀਡੀਓ ਵੀ ਦਿਖਾਵਾਂਗੇ, ਛੋਟੀ ਜਿਹੀ ਕਲਿੱਪ, ਉਹਦੇ ਵਿੱਚ ਉਹਨੇ ਕੀ ਕਿਹਾ ਕਿ ਕਹਿੰਦੇ ਕਿ ਹਰ ਇੱਕ ਬੰਦਾ ਇਹ ਕੰਮ ਕਰ ਸਕਦਾ ਹੈ, ਚਾਹੇ ਮਤਲਬ ਕਿ ਤੁਸੀਂ IAS ਲੱਗੋ, ਚਾਹੇ IPS ਲੱਗੋ, ਚਾਹੇ ਤੁਸੀਂ ਟੀਚਰ ਬਣੋ, ਚਾਹੇ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਜਾਓ, ਪਰ ਕਾਮਯਾਬ ਜ਼ਰੂਰ ਹੋ ਜਾਓ। ਹਰ ਇੱਕ ਬੰਦਾ ਕੁਛ ਨਾ ਕੁਛ ਆਪਣੀ ਲਾਈਫ ਦੇ ਵਿੱਚ ਜ਼ਰੂਰ ਅਚੀਵ ਕਰ ਸਕਦਾ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਹਰ ਚੀਜ਼ ਨੂੰ ਲੈ ਕੇ ਡੀਮੋਟੀਵੇਟ ਹੋ ਜਾਈਏ ਕਿ ਅੱਜ ਪੇਪਰ ਪੋਸਟਪੋਨ ਹੋ ਰਹੇ ਨੇ, ਹੁਣ ਮੈਂ ਪੜ੍ਹਨਾ ਛੱਡਤਾ, ਹੁਣ ਮੈਂ ਆਹ ਚੀਜ਼ਾਂ ਜਿਹੜੀਆਂ ਨੇ ਮੈਂ ਕੁਝ ਹੋਰ ਹੀ ਕਰ ਲਵਾਂ, ਇਸ ਤੋਂ ਬੈਟਰ ਹੈ। ਤਾਂ ਆਪਣੇ ਗੋਲਸ ਤੋਂ ਨਾ ਹਿੱਲੋ। ਜਿੰਨੀ ਮਰਜ਼ੀ ਵਾਰ ਹਾਰ ਮਿਲੇ, ਜਿੰਨੀ ਮਰਜ਼ੀ ਵਾਰ ਮੁਸੀਬਤ ਤੁਹਾਡੇ ਤੇ ਆਵੇ, ਉਹਦਾ ਥੋੜ੍ਹਾ ਜਿਹਾ ਸਾਹਮਣਾ ਕਰੋ ਜੀ, ਠੀਕ ਹੈ। ਪਿੱਛੇ ਜੀ ਆਪਾਂ ਕਲਾਸਿਸ ਆਪਾਂ ਚਲਾ ਰਹੇ ਸੀਗੇ ਤੇ ਮੈਂ ਦੇਖਿਆ ਇੰਨਾ ਵਧੀਆ ਕੰਟੈਂਟ ਆਪਾਂ ਦੇ ਰਹੇ ਹਾਂ ਕਿ ਬੱਚੇ ਜਿਹੜੇ ਨੇ, ਚਾਹੇ ਕਿਸੇ ਨੇ ਐਕਸਾਈਜ਼ ਇੰਸਪੈਕਟਰ ਦਾ ਫੋਰਮ ਫਿਲ ਕਰ ਰੱਖਿਆ, ਚਾਹੇ ਤੁਸੀਂ ਐਵੇਂ ਲਗਾ ਲਓ ਸੀਨੀਅਰ ਅਸਿਸਟੈਂਟ ਦਾ ਪੇਪਰ ਪੋਸਟਪੋਨ ਹੋ ਰਿਹਾ, ਪੰਜਾਬ ਪੁਲਿਸ ਕਨਸਟੇਬਲ ਦਾ ਪੇਪਰ ਹੈ, ਬੱਚੇ ਦੇਖ ਰਹੇ ਆ 7 ਲਾਈਵ ਨੇ, 8 ਲਾਈਵ ਨੇ। ਤਾਂ ਦੇਖੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਗਲਤ ਹੋ ਜਾਂਦੀਆਂ ਨੇ, ਨੈਗੇਟਿਵਿਟੀ ਆਉਂਦੀ ਹੈ ਕਿ ਬੱਚੇ ਹੈਗੇ ਕਿੱਥੇ ਨੇ, ਬੱਚੇ ਪੜ੍ਹ ਕਿਉਂ ਨਹੀਂ ਰਹੇ। ਇੰਨੇ ਗੋਲਡਨ ਚਾਂਸਸ ਨੇ ਤੁਹਾਡੇ ਕੋਲੇ ਭਈ, ਪੜ੍ਹੋ ਜਿੰਨਾ ਹੋ ਸਕਦਾ ਪੜ੍ਹੋ। ਬਹੁਤ ਹੀ ਵੈਲਿਊਏਬਲ ਕੰਟੈਂਟ ਜਿਹੜਾ ਹੈ ਉਹ ਅਸੀਂ ਇੱਥੇ ਪ੍ਰੋਵਾਈਡ ਕਰਵਾ ਰਹੇ ਹਾਂ, ਉਹਦਾ ਮਾਣ ਲਓ, ਠੀਕ ਹੈ, ਆਨੰਦ ਲਓ ਤੁਸੀਂ ਉਹਦਾ। Thank you so much ਤੇ ਮਿਹਨਤ ਕਰਨਾ ਨਾ
ਤੇ ਉਸ ਵੇਲੇ ਐਕਚੁਅਲੀ ਮੇਰਾ ਪਹਿਲਾ ਪੇਪਰ ਕਲੀਅਰ ਹੋ ਗਿਆ ਸੀ, ਪਰ ਸੀਸੈਟ 'ਚ ਮੇਰਾ ਅੱਧੇ ਨੰਬਰ ਤੋਂ ਰਹਿ ਗਿਆ ਸੀ। ਤੇ ਇੰਨੀ ਨਿਰਾਸ਼ਾ ਨਹੀਂ ਹੋਈ ਕਿਉਂਕਿ ਹਲੇ ਮੇਰਾ ਪਹਿਲਾ ਹੀ ਅਟੈਂਪਟ ਸੀ, ਹਲੇ ਕਾਲਜ 'ਚ ਪਾਸ ਆਊਟ ਹੀ ਹੋਈ ਸੀ ਤੇ ਮੈਨੂੰ ਪਤਾ ਸੀ ਕਿ ਪੜ੍ਹਨਾ ਤਾਂ ਪੈਣਾ ਹੀ ਹੈ। ਤੇ ਮੈਂ ਕਦੇ ਵੀ ਪੜ੍ਹਾਈ ਜਾਂ ਨਿਰਾਸ਼ ਇੰਨਾ ਨਹੀਂ ਹੋਈ, ਪਰ ਪੜ੍ਹਾਈ ਤੇ ਪੂਰਾ ਜ਼ੋਰ ਦਿੱਤਾ ਤਦ ਵੀ।
ਹੁਣ ਮੈਂ IPS ਤੇ ਆਵਾਂਗਾ ਕਿ IPS ਹੀ ਕਿਉਂ?
IPS ਤਾਂ ਹੁਣ ਮਿਲ ਗਿਆ ਹੈ, ਇੱਦਾਂ ਸੋਚਿਆ ਤਾਂ ਨਹੀਂ ਸੀ ਕਿ IPS ਹੀ ਮਿਲੂਗਾ।
ਫਸਟ ਚੋਇਸ ਕੀ ਸੀ?
ਫਸਟ ਚੋਇਸ ਤਾਂ IAS ਹੀ ਸੀਗੀ। ਪਰ ਫਿਰ ਰੈਂਕ ਦਾ ਹੁਣ 184 ਰੈਂਕ ਆਇਆ ਤੇ ਮੋਸਟ ਪ੍ਰੋਬੇਬਲੀ ਤਾਂ IPS ਹੀ ਮਿਲੂਗਾ। ਪਰ ਮੈਨੂੰ ਬਹੁਤ ਖੁਸ਼ੀ ਹੈ ਕਿ IPS ਵੀ, ਕਿਉਂਕਿ ਮੈਂ ਕਦੀ ਇੰਨਾ IAS IPS 'ਚ ਡਿਫਰੈਂਸ ਕੀਤਾ ਨਹੀਂ ਹੈ। ਤੇ I think Har officer, actually Har citizen ਸਾਡੇ ਭਾਰਤ ਦਾ ਕੁਛ ਨਾ ਕੁਛ ਆਪਣੀ ਤਰਫ ਤੋਂ ਤਾਂ ਕੰਟਰੀਬਿਊਟ ਕਰ ਹੀ ਰਿਹਾ ਹੈ। ਤੇ ਚਾਹੇ IAS ਹੈ, ਚਾਹੇ IPS ਹੈ, ਚਾਹੇ ਕੋਈ CA ਹੈ, ਚਾਹੇ ਕੋਈ ਟੀਚਰ ਹੈ, I think ਹਰ ਬੰਦਾ ਆਪਣੇ ਮੁਕਾਮ ਤੇ ਤਾਂ ਕੁਛ ਨਾ ਕੁਛ ਕਰ ਹੀ ਰਿਹਾ ਹੈ।
ਰਿਜ਼ਲਟ ਤੋਂ, ਟ੍ਰੇਨਿੰਗ ਤੋਂ ਇਲਾਵਾ ਹਟ ਕੇ ਮੈਂ ਇੱਕ ਹੋਰ ਚੀਜ਼ ਹੁਣ ਸੋਸ਼ਲੀ ਪਾਸੇ ਆਵਾਂਗਾ। ਅਰੁਸ਼ੀ ਨੂੰ ਕੀ ਲੱਗਦਾ ਕਿ ਉਹਦਾ ਇਸ ਜੌਬ ਦੇ ਵਿੱਚ ਜਾਣਾ ਜਾਂ ਇਸ ਕੈਡਰ 'ਚ ਜਾਣਾ ਬਹੁਤ ਜ਼ਰੂਰੀ ਸੀਗਾ, ਜਾਂ ਕੁਝ ਇੱਕ ਗੋਲ ਉਹਦੇ ਵਾਸਤੇ ਵੀ ਫੋਕਸ ਕੀਤਾ ਹੋਇਆ ਇਨ ਫਿਊਚਰ ਕਿ ਇਸ ਚੀਜ਼ ਨੂੰ ਮੈਨੂੰ ਠੀਕ ਕਰਨਾ ਹੀ?
I think ਵਹੀ ਕਹਤੇ ਹੈ ਕਿ ਸਰਵਿਸ ਤਾਂ ਇੱਕ ਜ਼ਰੀਆ ਹੈ, ਕੁਝ ਤਾਂ ਤੁਹਾਨੂੰ ਸੋਸਾਇਟੀ ਲਈ ਤੇ ਲੋਕਾਂ ਲਈ ਹੀ ਕਰਨਾ ਹੈ। ਤੇ ਸ਼ੁਰੂ ਤੋਂ ਮੈਂ ਕਾਫੀ NGOs ਦਾ ਵੀ ਪਾਰਟ ਰਹੀ ਹਾਂ, ਬਹੁਤ ਸਾਰੀ ਇੰਟਰਨਸ਼ਿਪਸ ਵੀ, ਕਿਉਂਕਿ ਮੈਂ ਸਾਈਕੋਲੋਜੀ ਬੈਕਗ੍ਰਾਉਂਡ ਤੋਂ ਹਾਂ ਤੇ ਮੈਂ ਇਸ ਏਰੀਆ 'ਚ ਹੋਰ ਕੰਮ ਵੀ ਕੀਤਾ, ਲੋਕ ਵੀ ਬਹੁਤ ਦੇਖੇ ਆ, ਮਿਲੇ ਵੀ ਹੈ ਬਹੁਤ ਲੋਕ। ਪਰ ਮੈਨੂੰ ਲੱਗਦਾ ਦੋ ਚੀਜ਼ਾਂ, ਵਿਮਨ।